ਅਰਵਿੰਦ ਖੰਨਾ ਦੀ ਓਮੀਦ ਫਾਓਡੇਸਨ ਵੱਲੋਂ ਰੋਜ਼ਗਾਰ ਸਿਰਜਣ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਗਿਆ ਹੈ। ਫਾਊਂਡੇਸ਼ਨ ਨੇ ਲਗਭਗ ਪੈਂਤੀ ਦੇ ਕਰੀਬ ਲੋਕਾਂ ਨੂੰ ਬੱਕਰੀ ਫਾਰਮ ਦੀ ਖਾਸ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਸਰਟੀਫਿਕੇਟ ਵੀ ਵੰਡੇ। ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ ਵਾਲਿਆਂ ਵਿੱਚ ਜ਼ਿਆਦਾਤਰ ਨੌਜਵਾਨ ਅਤੇ ਮਹਿਲਾਵਾਂ ਸ਼ਾਮਲ ਸਨ, ਜੋ ਕਿ ਬੇਰੁਜ਼ਗਾਰੀ ਦੀ ਸਮੱਸਿਆ ਨਾਲ ਜੂਝ ਰਹੇ ਹਨ। ਐਨਜੀਓ ਦੇ ਮੈਂਬਰਾਂ ਨੇ ਦੱਸਿਆ ਕਿ ਟ੍ਰੇਨਿੰਗ ਦਾ ਮਕਸਦ ਸਿਰਫ ਬੱਕਰੀ ਪਾਲਣ ਦੀ ਤਕਨੀਕ ਬਾਰੇ ਜਾਣਕਾਰੀ ਦੇਣਾ ਹੀ ਨਹੀਂ ਸੀ, ਬਲਕਿ ਇਹ ਸਮਝਾਉਣਾ ਸੀ ਕਿ ਇੱਕ ਵੱਖਰਾ ਫਾਰਮ ਕਿਵੇਂ ਸਫਲਤਾਪੂਰਵਕ ਚਲਾਇਆ ਜਾ ਸਕਦਾ ਹੈ।
ਇਹ ਇੱਕ ਬਹਿਨਾਂ ਦੀ ਉਮੀਦ, ਸਾਡੀ ਪਹਿਲਾਂ ਉਮੀਦ ਮਹਿਲਾ ਮੰਚ ਚੱਲਦੀ ਸੀ ਸਤਾਈ ਸਾਲ ਪਹਿਲਾਂ, ਉਹ ਹੌਲੀ ਹੌਲੀ ਆਪਾਂ ਕਨਵਰਟ ਕਰਕੇ ਉਹਦਾ ਨਾਮ ਬਹਿਨਾਂ ਦੀ ਉਮੀਦ ਬਣਾਇਆ। ਤੇ ਇਹ ਬਹਿਨਾਂ ਦੀ ਉਮੀਦ ਦੇ ਸਾਡੇ ਪੈਂਤੀ ਮੈਂਬਰ ਹੈ, ਉਹਨਾਂ ਦੇ ਪਰਿਵਾਰ ਵੀ ਨਾਲ ਆਏ ਹੈ। ਤੇ ਇਹਨਾਂ ਦੇ ਵਾਸਤੇ ਆਪਾਂ ਅ, ਜਿਵੇਂ ਤੁਹਾਨੂੰ ਪਤਾ ਆਪਾਂ ਉਪਰਾਲੇ ਚੱਕੀ ਜਾਂਦੇ ਹਾਂ ਕਿ ਘਰ ਬਹਿ ਕੇ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਆਮਦਨੀ ਵਧੇ। ਤੇ ਇਹ ਕਿ ਆਪਾਂ ਇਹ ਪਸ਼ੂ ਪਾਲਣ ਅ, ਅ, ਮਹਿਕਮੇ ਨਾਲ ਗੱਲ ਕਰਕੇ ਇਹਨਾਂ ਦੀ ਟ੍ਰੇਨਿੰਗ ਕਰਾਈ ਸੀ ਗਰੁੱਪ ਮੈਂਬਰਾਂ ਦੀ। ਪੈਂਤੀ ਐਸੇ ਗਰੁੱਪ ਦੇ ਮੈਂਬਰ ਹੈ ਔਰ ਸਾਡਾ ਇਹ ਕੋਸ਼ਿਸ਼ ਹੈ ਕਿ ਹੁਣ ਇਹਨਾਂ ਦੀ ਟ੍ਰੇਨਿੰਗ ਹੋ ਗਈ ਹੈ ਗੋਟ ਫਾਰਮਿੰਗ ਦੇ ਵਿੱਚ, ਤੇ ਹੁਣ ਇਹਨਾਂ ਨੂੰ ਆਪਾਂ ਲੋਨ ਦਿਲਾ ਕੇ, ਅ, ਬਹਿਨਾਂ ਦੀ ਉਮੀਦ ਗਰੁੱਪਾਂ ਨੂੰ ਲੋਨ ਦਿਲਾ ਕੇ, ਅ, ਕੋਈ ਮੈਂਬਰ ਪੰਜ ਗੋਟ ਰੱਖੇਗਾ, ਕੋਈ ਦਸ ਬੱਕਰੀਆਂ ਰੱਖੇਗਾ ਔਰ ਇਹਨੂੰ ਇੱਕ ਸ਼ੁਰੂਆਤ ਹੀ ਆਪਾਂ ਕੀਤੀ ਹੈ। ਔਰ ਇਹ ਗੋਟ ਫਾਰਮਿੰਗ ਦੇ ਰਾਹੀਂ ਇਹਨਾਂ ਦੇ ਘਰ ਬਹਿ ਕੇ ਥੋੜੀ ਜਿਹੀ ਮ- ਮਿਹਨਤ ਕਰਕੇ ਇਹਨਾਂ ਦੀ ਆਮਦਨੀ, ਘਰੇ ਦੀ ਘਰ ਦੀ ਆਮਦਨੀ ਵਧੇਗੀ ਔਰ ਅੱਗੇ ਜਾ ਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਲਸਟਰ ਬਣਾਵਾਂਗੇ, ਜਿੱਥੇ ਆਪਾਂ ਗੋਟ ਫਾਰਮ ਬਣਾਵਾਂਗੇ ਬਹਿਨਾਂ ਦੀ ਉਮੀਦ ਦੇ ਨਾਮ ਤੇ, ਜਿੱਥੇ ਇਹ ਸਾਰੇ ਹਿੱਸੇਦਾਰ ਬਣਨਗੇ, ਜਿਵੇਂ ਕੋਈ ਕੋਆਪਰੇਟਿਵ ਹੁੰਦੀ ਹੈ ਜਾਂ ਕੋਈ ਐਫ ਪੀ ਓ, ਜੋ ਹੁਣ ਅ, ਕੇਂਦਰ ਸਰਕਾਰ ਅ, ਕ- ਕਹਿ ਰਹੀ ਹੈ ਕਿ ਐਫ ਪੀ ਓ ਬਣਾਓ ਔਰ ਉਹਦੇ ਬਾਅਦ ਜਦ ਐਫ ਪੀ ਓ ਬਣੂਗਾ ਇਹਨੂੰ ਸਬਸਿਡੀ ਵੀ ਮਿਲੇਗੀ। ਪਰ ਜਦ ਇਹ ਕਲਸਟਰ ਬਣਾ ਕੇ ਦੋ ਸੌ ਤਿੰਨ ਸੌ ਅ, ਅ, ਬੱਕਰੀਆਂ ਇਕੱਠੇ ਹੋ ਕੇ ਉਹ ਉਹ- ਉਹਨਾਂ ਦਾ ਦੇਖਭਾਲ ਕਰਨਗੇ ਤੇ ਇਹਨਾਂ ਦੀ ਤਾਕਤ ਵੀ ਵਧੇਗੀ। ਜੋ ਖਰੀਦ ਵੀ ਹੁੰਦੀ ਹੈ ਬੱਕਰੀਆਂ ਨੂੰ ਪਾਲਣ ਵਾਸਤੇ, ਉਹਦਾ ਖਰੀਦ ਦਾ ਵੀ ਘਟੂਗਾ ਕਿਉਂਕਿ ਮੈਂਬਰ ਜ਼ਿਆਦਾ ਹੋਣਗੇ। ਤੇ ਇਸ ਤਰੀਕੇ ਨਾਲ ਇੱਕ ਸ਼ੁਰੂਆਤ ਕੀਤੀ ਹੈ ਪੈਂਤੀ ਮੈਂਬਰ ਤੋਂ ਔਰ ਅਗਲੇ ਮਹੀਨੇ ਆਪਾਂ ਹੋਰ ਵੀ ਮੈਂਬਰ ਟ੍ਰੇਨ ਕਰਨਗੇ। ਔਰ ਇਹਨਾਂ ਨੂੰ ਵੀ ਅੱਜ ਜਿਹਦੇ ਕੋਲ ਪੰਜ ਬੱਕਰੀਆਂ ਹੈ, ਉਹ ਛੇ ਮਹੀਨੇ ਬਾਅਦ ਜਿਵੇਂ ਇਹਨਾਂ ਦਾ ਸਿਬਲ ਸਕੋਰ ਵੱਧਦਾ ਹੈ, ਫਿਰ ਇਹ ਪੰਜ ਤੋਂ ਲੈ ਕੇ ਦਸ 'ਚ ਵੀ ਜਾ ਸਕਦੀ, ਜਿਹਦੇ ਕੋਲ ਦਸ ਹੈ ਉਹ ਵੀਹ ਤੇ ਵੀ ਜਾ ਸਕਦੀ। ਤੇ ਹੌਲੀ ਹੌਲੀ ਇਸ ਤਰੀਕੇ ਨਾਲ ਆਪਾਂ ਇੱਕ ਪਿੰਡ ਪਿੰਡ ਵਾਈਜ਼ ਆਪਾਂ ਆਪਣੇ ਜੋ ਅ, ਲੋਕ ਹਨ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਸੰਗਰੂਰ ਦੇ ਵਿੱਚ ਜੋ ਲੈ- ਅ, ਰਹਿ ਰਹੇ ਹੈ, ਉਹਨਾਂ ਦੀ ਆਮਦਨੀ ਵਧਾਉਣ ਦੀ ਉਪਰਾਲੇ ਚੱਕ ਰਹੇ।
ਖੰਨਾ ਸਾਹਿਬ, ਜਿਵੇਂ ਇਹਨਾਂ ਨੂੰ ਇਹਨਾਂ ਨੂੰ ਬੈਂਕਾਂ ਨਾਲ ਕਿਵੇਂ, ਕਿਉਂਕਿ ਬੈਂਕਾਂ ਦੇ ਵਿੱਚ ਕਾਫੀ ਖੱਜਲ ਖੁਆਰੀ ਕਰਨੀ ਹੈ, ਉਹ ਵੀ ਤੁਹਾਡੀ ਸੰਸਥਾ ਵੱਲੋਂ ਹੀ ਜਾ ਕੇ
ਉਹ ਵੀ ਉਹ ਵੀ ਸਾਡੀ ਸੰਸਥਾ ਹੀ ਕਰੇਗੀ। ਉਹ ਕਮਿਟਮੈਂਟ ਵੀ ਸਾਡੀ ਹੈ, ਵਿਸ਼ਵਾਸ ਵੀ ਸਾਡਾ ਹੀ ਹੈ ਤੇ ਇਸ ਕਰਕੇ ਔਰ ਸਾਨੂੰ ਇਹਨਾਂ ਤੇ ਵਿਸ਼ਵਾਸ ਹੈ।
ਇਹਨਾਂ ਨੂੰ ਸਾਡੇ ਤੇ ਵਿਸ਼ਵਾਸ ਔਰ ਬੈਂਕ ਵਾਲਿਆਂ ਨੂੰ ਸਾਡੇ ਤੇ ਵਿਸ਼ਵਾਸ ਹੈ ਤੇ ਇੱਕ ਇੱਕ ਕਿਸਮ ਦੀ ਇੱਕ ਗਰੁੱਪ ਬਣ ਜਾਂਦਾ। ਤੇ ਆਪਾਂ ਬੈਂਕਾਂ ਦੇ ਨਾਲ, ਅ, ਦੇ ਨਾਲ ਪਹਿਲੀ ਗੱਲ ਕਰ ਲਈ ਔਰ ਹੁਣ ਗੱਲ ਚੱਲ ਰਹੀ ਵੀ ਹੈ। ਕਈਆਂ ਦੇ ਲੋਨ ਅਪਰੂਵ ਹੋ ਗਏ ਹੈ, ਕਈਆਂ ਦੇ ਪ੍ਰੋਸੈਸ 'ਚ ਹੈ, ਉਹ ਹੋ ਜਾਣਗੇ ਹੌਲੀ ਹੌਲੀ। ਤੇ ਸਬਸਿਡੀ ਦਾ ਹੈਗਾ, ਸਰਕਾਰ ਦਿੰਦੀ ਹੈ ਸਬਸਿਡੀ, ਪਰ ਪਹਿਲੇ ਸ਼ੁਰੂਆਤ ਕਰਾਂਗੇ, ਫਿਰ ਹੀ ਸਬਸਿਡੀ ਮਿਲੇਗੀ।
ਕੋਈ ਸਬਸਿਡੀ ਵਗੈਰਾ ਤਾਂ ਕੋਈ ਹੈ?
ਕਿੰਨੇ ਮੈਂਬਰ ਅੱਜ ਜਿਹੜੇ ਸਰ ਸਰਟੀਫਿਕੇਟ ਮਿਲੇ, ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤਾ ਗਿਆ ਜੀ?
ਇਹ ਪੈਂਤੀ ਮੈਂਬਰ ਆ, ਪੈਂਤੀ ਮੈਂਬਰਾਂ ਨੂੰ ਟ੍ਰੇਨਿੰਗ ਕਰਾ ਕੇ ਸਰਟੀਫਿਕੇਟ ਮਿਲ ਗਿਆ ਔਰ ਪੈਂਤੀ ਮੈਂਬਰਾਂ ਦੇ ਬੈਂਕਾਂ ਦੇ ਵਿੱਚ ਆਪਾਂ ਐਪਲੀਕੇਸ਼ਨ ਪਾ ਦਿੱਤੀ ਆ ਔਰ ਬੜੀ ਛੇਤੀ ਇਹਨਾਂ ਨਾਲ ਕੰਮ ਸ਼ੁਰੂ ਕਰਾਵਾਂਗੇ।
ਕਿੰਨੇ?
ਉਮੀਦ ਸੰਸਥਾ ਹੋਰ ਕਿਹੜੇ ਕਿਹੜੇ ਕਿੱਤਿਆਂ ਦੇ ਵਿੱਚ ਟ੍ਰੇਨਿੰਗ ਵਗੈਰਾ ਦਵਾ ਰਹੀ ਹੈ ਲੋਕਾਂ ਨੂੰ ਅੱਗੇ ਲਈ?
ਆਪਾਂ ਦੇਖੋ, ਇਹ ਤੇ ਅੱਜ ਅ, ਇਹਦਾ ਗੋਟ ਫਾਰਮਿੰਗ ਦਾ ਹੈ। ਆਪਾਂ ਹੁਣ ਮੱਝਾਂ ਕੰਨੀ ਵੀ ਦੇਖ ਰਹੇ ਹਾਂ, ਅ, ਉਸ ਪਾਸੇ ਵੀ ਆਪਾਂ ਦੇਖਣਾ ਚਾਹ ਰਹੇ ਹਾਂ, ਪਰ ਉੱਥੇ ਅ, ਮੱਝ ਦੀ ਤੁਸੀਂ ਪਤਾ ਹੈ ਕਿ ਉਹਦੀ ਕੀਮਤ ਜ਼ਿਆਦਾ ਹੈ, ਤਾਂ ਉਹਦੇ ਬਾਰੇ ਵੀ ਆਪਾਂ ਸਟੱਡੀ ਕਰ ਰਹੇ ਹਾਂ। ਸਾਡੇ ਇੱਕ ਬਹੁਤ ਵੱਡਾ ਗਰੁੱਪ, ਮੈਂ ਤੁਹਾਨੂੰ ਮਿਲਾਵਾਂਗਾ ਅਗਲੇ ਮਹੀਨੇ ਉਹਨਾਂ ਦੇ ਨਾਲ। ਉਹਨਾਂ ਨੂੰ ਆਪਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਟ੍ਰੇਨਿੰਗ ਦਿਲਾਈ ਹੈ ਔਰ ਉਹਨਾਂ ਦੀ ਟਾਈ ਅਪ ਵੀ ਕਰਤੀ ਹੈ ਕਿ ਜੋ ਇੱਕ ਬੰਦਾ ਉਹਨਾਂ ਦੇ ਮਸ਼ਰੂਮ ਜੋ ਉਹ ਅ, ਬਣਾਉਣਗੇ, ਪੈਦਾ ਕਰਨਗੇ, ਉਹ ਮਸ਼ਰੂਮ ਉਹ ਖਰੀਦੇਗਾ। ਤਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਵੀ ਆਪਾਂ ਆਪਣੀ ਕੁੜੀਆਂ ਨੂੰ, ਇੱਕ ਹੋਰ ਗਰੁੱਪ ਹੈ ਜਿਹਦੀ ਟ੍ਰੇਨਿੰਗ ਹੈ। ਸਿਲਾਈ ਕਢਾਈ ਦਾ ਵੀ ਸਾਡਾ ਕੰਮ ਚੱਲ ਰਿਹਾ, ਉਹਦੇ ਵਿੱਚ ਵੀ ਆਪਾਂ ਟ੍ਰੇਨਿੰਗ ਕਰੀ ਜਾਂਦੇ ਹਾਂ ਔਰ ਉਹਨਾਂ ਨੂੰ ਰੋਜ਼ਗਾਰੀ ਦੇ ਰਹੇ ਹਾਂ। ਇਕੱਲੇ ਇਹ ਨਹੀਂ ਕਿ ਟ੍ਰੇਨਿੰਗ ਕਰਾ ਕੇ ਆਪਾਂ ਛੱਡ ਦਿੰਦੇ ਹਾਂ, ਉਹਦਾ ਕੋਈ ਮੁੱਲ ਨਹੀਂ ਹੈ, ਉਹਦਾ ਕੋਈ ਫਾਇਦਾ ਨਹੀਂ ਹੈ। ਤੇ ਜੋ ਜੋ ਆਪਾਂ ਕੰਮ ਕਰਦੇ ਹਾਂ, ਆਪਾਂ ਇਹ ਕਰਦੇ ਕਿ ਕੰਮ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਵਪਾਰ ਕਰਨ ਦਾ ਮੌਕਾ ਵੀ ਮਿਲੇ, ਆਮਦਨੀ ਬਣਾਉਣ ਦਾ ਮੌਕਾ ਵੀ ਮਿਲੇ, ਤਾਂ ਹੀ ਫਾਇਦਾ ਹੈ। ਤੇ ਇਸ ਕਰਕੇ ਮਸ਼ਰੂਮ ਦਾ ਚੱਲ ਰਿਹਾ ਸਾਡਾ, ਗੋਟ ਫਾਰਮਿੰਗ ਦਾ ਹੈ, ਅ, ਮੱਝਾਂ ਦਾ ਆਪਾਂ ਕਰ ਰਹੇ ਹਾਂ, ਅ, ਸਾਡੀ ਅ, ਕੀ ਕਹਿੰਦੇ ਸਾਡੀ ਜੋ ਅ, ਕੀ ਇਹ ਵੀ ਚੱਲ ਰਿਹਾ, ਆਪਣੇ ਪਾਰਲਰ ਵੀ, ਬਿਊਟੀ ਪਾਰਲਰ ਵੀ ਆਪਣੀ ਉਮੀਦ ਅ, ਦੇ ਮੈਂਬਰਾਂ ਨੇ ਖੋਲ੍ਹੇ ਹੈ, ਫੂਡ ਕਾਰਟ ਵੀ ਹੈਗੇ, ਕਰਿਆਨੇ ਦੀ ਦੁਕਾਨ ਵੀ ਖੋਲ੍ਹੇ ਪਿੰਡਾਂ ਦੇ ਵਿੱਚ, ਤੇ ਕਾਫੀ ਸਾਰੀ ਸਕੀਮਾਂ ਚੱਲ ਰਹੀਆਂ ਸਨ।
ਸਭ ਤੋਂ ਪਹਿਲਾਂ ਸਰ ਮੈਂ ਅਮਰਿੰਦਰ ਸਾਹਿਬ ਜੀ ਦਾ ਖੰਨਾ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਮੈਂਨੇ ਇਸ ਸੰਸਥਾ ਦੇ ਵਿੱਚ ਆ ਕੇ ਆਪਣੀ ਇੱਕ ਜੋਬ ਵੀ ਜ਼ਰੀਏ ਕੀਤਾ ਅਤੇ ਦੂਸਰਾ ਇਹਦੇ ਵਿੱਚ ਆ ਕੇ ਅਸੀਂ ਨੇ ਟ੍ਰੇਨਿੰਗ ਲਿੱਤੀ। ਮੇਰੇ ਹਸਬੈਂਡ ਨੇ ਟ੍ਰੇਨਿੰਗ ਲਿੱਤੀ, ਜਦ ਕਿ ਅਸੀਂ ਨੇ ਚਾਲੀ ਬੱਕਰੀਆਂ ਪਾ ਚੁੱਕੀਆਂ ਜੀ। ਉਸ ਤੋਂ ਅੱਗੇ ਪਾਉਣ ਦੀ ਸਾਡੀ ਕੋਸ਼ਿਸ਼ ਆ ਅਤੇ ਸਾਡਾ ਅਪਰੂਵਲ ਲਗਭਗ ਵੀਹ ਲੱਖ ਦਾ ਲੋਨ ਅਪਰੂਵਲ ਹੋ ਚੁੱਕਿਆ ਜੀ। ਅਤੇ ਮੈਂ ਉਮੀਦ ਸੰਸਥਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਕਿਉਂਕਿ ਮੇਰੀ ਇਹ ਬਹੁਤ ਸਮੇਂ ਤੋਂ ਇੱਕ ਦਿਲ ਦੀ ਚੋਇਸ ਸੀ ਕਿ ਮੈਂ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਾਂ, ਕਿਉਂਕਿ ਸਰ ਕੋਈ ਇੱਦਾਂ ਦਾ ਕੋਈ ਹੱਥ ਫੜਨ ਵਾਲਾ ਹੈ ਨਹੀਂ ਸੀ। ਮੈਂ ਅਰਵਿੰਦਰ ਖੰਨਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀ ਬਾਂਹ ਫੜੀ ਆ ਅਤੇ ਸਾਨੂੰ ਇਸ ਤਰ੍ਹਾਂ ਦੇ ਕਾਬਲ ਬਣਾਇਆ ਜੀ, ਅਤੇ ਅੱਜ ਸਾਡਾ ਵੀਹ ਲੱਖ ਦਾ ਲੋਨ ਹੋ ਚੁੱਕਿਆ ਜੀ।
ਤੱਕ ਹੁਣ ਤੱਕ ਤੁਸੀਂ ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ ਜਾਂ ਸ਼ੁਰੂਆਤ ਕਰ ਰਹੇ ਹੋ?
ਹਜੇ ਸਰ ਅਸੀਂ ਸ਼ੁਰੂਆਤ ਕੀਤੀ ਆ, ਸਿਰਫ ਮੇਰੇ ਕੋਲ ਹਜੇ ਚਾਲੀ ਬੱਕਰੀਆਂ ਹੈਗੀਆਂ ਨੇ, ਤੋਂ ਅੱਗੇ ਲੈਣ ਦੀ ਸਾਡੀ ਸਮਝ ਆ ਕਿ ਅਸੀਂ ਸੌ ਡੇਢ ਸੌ ਬੱਕਰੀ ਹੋਰ ਪਾਈਏ ਜੀ। ਹਾਂਜੀ ਸਰ।